ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਦੋ ਦਿਨ ਪਹਿਲਾਂ ਤਿਹਾੜ ਜੇਲ੍ਹ ਤੋਂ ਆਏ ਨੇ, ਜ਼ਮਾਨਤ ਤੇ ਬਾਹਰ ਆਏ ਨੇ, ਸ਼ਰਤਾਂ ਸਹਿਤ ਜ਼ਮਾਨਤ ਤੋਂ ਬਾਹਰ ਆਏ ਨੇ ਤੇ ਦੋ ਦਿਨ ਬਾਅਦ ਅਸਤੀਫਾ ਦੇਣਾ ਉਹਨਾਂ ਨੇ ਐਲਾਨ ਕਰਤਾ। ਦੋ ਦਿਨ ਬਾਅਦ ਹੀ ਕਿਉਂ ਅਸਤੀਫਾ ਦੇਣਾ? ਵੈਸੇ ਅਸਤੀਫਾ ਦੇਣਾ ਹੀ ਕਿਉਂ ਹੈ? ਸਵਾਲ ਨੇ ਨਾ, ਇਹ ਤੇ ਅੱਜ ਗੱਲ ਕਰਨੀ ਹੈ ਆਪਾਂ। ਦੂਜੀ ਗੱਲ ਵੀ ਕਰਨੀ ਹੈ, ਜਦੋਂ ਅਸਤੀਫਾ ਦੇਤਾ ਫਿਰ ਮੁੱਖ ਮੰਤਰੀ ਕਿਹਨੂੰ ਬਣਾਉਣਾ ਹੈ? ਕਹਿੰਦੇ ਤਾਂ ਇਹ ਨੇ ਕਿ ਵਿਧਾਨ ਮੰਡਲ ਦੀ ਮੀਟਿੰਗ ਹੋਊ, ਜਿਹਨੂੰ ਚਾਹਣਗੇ ਐਮਐਲਏ ਉਹਨੂੰ ਬਣਾਵਾਂਗੇ। ਪਰ ਤੁਹਾਨੂੰ ਵੀ ਪਤਾ ਹੈ ਆਮ ਆਦਮੀ ਪਾਰਟੀ 'ਚ ਉਹੀ ਹੁੰਦਾ ਜੋ ਕੇਜਰੀਵਾਲ ਸਾਹਿਬ ਕਹਿੰਦੇ ਨੇ, ਤੇ ਕਿਹਨੂੰ ਬਣਾਉਣਗੇ ਇਹ ਵੀ ਇੱਕ ਸਵਾਲ ਹੈ। ਕੀ ਸੁਨੀਤਾ ਕੇਜਰੀਵਾਲ ਦਾ ਨੰਬਰ ਲੱਗੂ? ਕਿਹਾ ਤਾਂ ਇਹੀ ਜਾਊ ਕਿ ਸਾਰੇ ਐਮਐਲਏ ਉਹਨੂੰ ਚਾਹੁੰਦੇ ਨੇ, ਜਾਂ ਆਤਿਸ਼ੀ ਸਿੰਘ ਨੂੰ ਬਣਾਉਣਗੇ ਜਾਂ ਕਿਸੇ ਹੋਰ ਨੂੰ ਬਣਾਉਣਗੇ। ਇਹ ਸਾਰੀਆਂ ਗੱਲਾਂ ਅੱਜ ਆਪਾਂ ਇਸ ਵੀਡੀਓ 'ਚ ਕਰਨੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਹਾਂ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਕਰੀਏ ਕੇਜਰੀਵਾਲ ਸਾਹਿਬ ਦੇ ਅਸਤੀਫੇ ਦੀ। ਦੋ ਦਿਨ ਬਾਅਦ ਅਸਤੀਫਾ ਕਿਉਂ? ਸਤਾਰਾਂ ਸਤੰਬਰ ਨੂੰ ਅਸਤੀਫਾ ਦੇਣਾ ਉਹਨਾਂ ਨੇ ਜੋ ਕਿਹਾ। ਇੱਕ ਗੱਲ ਇੱਥੇ ਇਹ ਵੀ ਦੇਖਣ ਵਾਲੀ ਹੈ ਕਿ ਸਤਾਰਾਂ ਸਤੰਬਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੈ, ਮੋਦੀ ਸਾਹਿਬ ਦਾ ਉਸ ਦਿਨ, ਔਰ ਮੋਦੀ ਸਾਹਿਬ ਉਸ ਦਿਨ ਗੁਜਰਾਤ 'ਚ ਹੋਣਗੇ ਤੇ ਗੁਜਰਾਤੀ ਜਿਹੜਾ ਉਹਨਾਂ ਦਾ ਚੁਹੱਤਰਵਾਂ ਜਨਮ ਦਿਨ ਬੜੇ ਜ਼ੋਰ ਸ਼ੋਰ ਨਾਲ ਮਨਾਉਣਗੇ ਤੇ ਉਸ ਦਿਨ ਇਹ ਅਸਤੀਫਾ ਦੇਣਗੇ। ਇੱਕ ਪਾਸੇ ਤਾਂ ਟੀਰਾ ਮੀਡੀਆ ਜਿਹੜਾ ਸਾਡੇ ਦੇਸ਼ ਦਾ, ਜਿਹਨੂੰ ਰਵੀਸ਼ ਕੁਮਾਰ ਕਹਿੰਦਾ ਗੋਦੀ ਮੀਡੀਆ, ਮੈਂ ਉਹਨੂੰ ਕਹਿੰਦਾ ਟੀਰਾ ਮੀਡੀਆ। ਟੀਰ ਦਾ ਮਤਲਬ ਜਦੋਂ ਅੱਖ 'ਚ ਟੀਰ ਹੋਵੇ ਨਾ, ਇੱਕੋ ਹੀ ਜਗ੍ਹਾ ਦਿਖਦੀ ਹੈ ਉਸਨੂੰ, ਇੱਕੋ ਹੀ ਬੰਦਾ ਦਿਖਦਾ ਹੁੰਦਾ, ਕਿਉਂਕਿ ਟੀਰੇ ਬੰਦੇ ਨੇ ਤਾਂ ਇੱਕੋ ਐਂਗਲ ਤੋਂ ਦੇਖਣਾ ਹੁੰਦਾ। ਖੈਰ ਉਹ ਮੀਡੀਆ ਵੀ ਬਹੁਤ ਸਾਰਾ ਇੱਕੋ ਐਂਗਲ ਤੋਂ ਦੇਖਦਾ। ਜਦੋਂ ਇਸ ਤਰ੍ਹਾਂ ਦਾ ਮੀਡੀਆ ਮੋਦੀ ਸਾਹਿਬ ਦਾ ਜਨਮ ਦਿਨ ਮਨਾਊਗਾ, ਉਸ ਵੇਲੇ ਕੇਜਰੀਵਾਲ ਸਾਹਿਬ ਨੇ ਵਿੱਚ ਰੇੜਕਾ ਪਾ ਦੇਣਾ, ਅਸਤੀਫੇ ਦੀ ਖਬਰ ਵੱਡੀ ਹੋਣੀ ਹੈ ਤੇ ਇਸ ਨਾਲ ਦੀ ਨਾਲ ਇਹ ਵੀ ਹੋ ਸਕਦਾ ਕਿ ਮੁੱਖ ਮੰਤਰੀ ਦਾ ਨਾਮ ਵੀ ਅਨਾਉਂਸ ਹੋਣਾ, ਤਾਂ ਮੋਦੀ ਸਾਹਿਬ ਦੇ ਜਨਮ ਦਿਨ ਦੀਆਂ ਖਬਰਾਂ ਨੂੰ ਟਾਈਮ ਉਸ ਦਿਨ ਘੱਟ ਮਿਲੂਗਾ। ਲੱਗਦਾ ਦੋ ਦਿਨ ਬਾਅਦ ਤਾਂ ਸੋਚਿਆ, ਟਾਈਮਿੰਗ ਦਾ ਸਵਾਲ ਹੈ। ਟਾਈਮਿੰਗ 'ਚ ਵੈਸੇ ਮੋਦੀ ਸਾਹਿਬ ਤਾਂ ਬਹੁਤ ਮਾਹਰ ਨੇ, ਪਰ ਕੇਜਰੀਵਾਲ ਵੀ ਕਿਸੇ ਤੋਂ ਘੱਟ ਨਹੀਂ, ਇਹ ਵੀ ਦੇਖਣ ਦੀ ਗੱਲ ਹੈ। ਵੈਸੇ ਤੁਹਾਨੂੰ ਦੱਸ ਦਈਏ, ਆਪ ਹੀ ਕੱਲ੍ਹ ਜਦੋਂ ਮੈਂ ਭਾਸ਼ਣ ਸੁਣਿਆ, ਕਹਿੰਦੇ ਪੀ ਐਮ ਐਲ ਏ ਦੇ ਵਿੱਚ ਬਹੁਤ ਔਖੀ ਬੇਲ ਮਿਲਦੀ ਹੈ, ਇੱਥੇ ਜ਼ਮਾਨਤ ਮਿਲਣੀ ਬੜੀ ਔਖੀ ਹੈ, ਮੈਨੂੰ ਜ਼ਮਾਨਤ ਮਿਲ ਗਈ। ਫਿਰ ਕਹਿੰਦੇ ਮੈਂ ਪੁੱਛਿਆ ਵਕੀਲਾਂ ਨੂੰ ਕਿ ਕੇਸ ਕਿੰਨਾ ਕੁ ਚਿਰ ਚੱਲੂ? ਕਹਿੰਦੇ ਵਕੀਲ ਕਹਿੰਦੇ ਨੇ ਤਾਂ ਦਸ ਸਾਲ ਵੀ ਚੱਲ ਸਕਦਾ, ਪੰਦਰਾਂ ਸਾਲ ਵੀ ਚੱਲ ਸਕਦਾ, ਕੁਝ ਵਕੀਲ ਕਹਿੰਦੇ ਵੀਹ ਸਾਲ ਵੀ ਚੱਲ ਸਕਦਾ। ਕਹਿੰਦੇ ਫਿਰ ਮੈਂ ਸੋਚਿਆ ਨਹੀਂ, ਇਹ ਤਾਂ ਗਲਤ ਗੱਲ ਹੈ। ਫਿਰ ਜੇ ਇਹੀ ਗੱਲ ਹੈ, ਇਹ ਅਦਾਲਤ 'ਚ ਇੰਨਾ ਟਾਈਮ ਲੱਗਦਾ, ਫਿਰ ਮੈਂ ਲੋਕਾਂ ਦੀ ਅਦਾਲਤ 'ਚ ਜਾਵਾਂ, ਤੁਹਾਡੀ ਅਦਾਲਤ 'ਚ ਆਵਾਂ, ਦਿੱਲੀ ਵਾਸੀਆਂ ਦੀ ਅਦਾਲਤ 'ਚ ਆਵਾਂ, ਉਹਨਾਂ ਨੂੰ ਪੁੱਛਾਂ ਕਿ ਜੇ ਤੁਸੀਂ ਮੈਨੂੰ ਇਮਾਨਦਾਰ ਮੰਨਦੇ ਹੋ, ਜੇ ਤੁਸੀਂ ਮੈਨੂੰ ਇਮਾਨਦਾਰ ਮੰਨਦੇ ਹੋ ਨਾ, ਤਾਂ ਮੈਨੂੰ ਵੋਟ ਪਾ ਦਿਓ, ਮੈਨੂੰ ਦੁਬਾਰਾ ਚੁਣ ਲਓ। ਜਦੋਂ ਤੁਸੀਂ ਮੈਨੂੰ ਚੁਣੋਗੇ, ਮੈਨੂੰ ਵੋਟ ਪਾਓਗੇ, ਤਾਂ ਮੈਂ ਸੀਐਮ ਬਣੂੰਗਾ, ਮੈਂ ਤਾਂ ਅਸਤੀਫਾ ਦੇ ਰਿਹਾ। ਇਹ ਕੱਲ੍ਹ ਉਹਨਾਂ ਨੇ ਆਪਦੇ ਭਾਸ਼ਣ ਦੇ ਵਿੱਚ ਕਿਹਾ, ਦੁਬਾਰਾ ਮੈਨੂੰ ਮੇਰੀ ਇਮਾਨਦਾਰੀ ਨੂੰ ਵੋਟ ਪਾ ਕੇ ਮੈਨੂੰ ਜਿਤਾਓ, ਤਾਂ ਮੈਂ ਸੀਐਮ ਦੀ ਕੁਰਸੀ ਤੇ ਬੈਠੂੰਗਾ। ਇਹ ਕੇਜਰੀਵਾਲ ਸਾਹਿਬ ਦਾ ਭਾਸ਼ਣ ਸੀ ਕਿ ਮੈਨੂੰ ਜੇ ਇਮਾਨਦਾਰ ਮੰਨਦੇ ਹੋ। ਇਹ ਗੱਲ ਦੇਖੋ, ਮੈਂ ਤੁਹਾਨੂੰ ਇਹ ਦੱਸਦਾ, ਸਿਆਸਤ ਹੈ ਨਾ ਜਿਹੜੀ, ਇਹ ਚਾਲਾਂ ਦੀ ਖੇਡ ਹੈ, ਸ਼ਤਰੰਜ ਦੀ ਖੇਡ ਹੈ, ਤੇ ਬਸ ਉਹਦੇ ਚ ਚਾਲਾਂ ਹੀ ਹੁੰਦੀਆਂ ਨੇ ਨਾ। ਤੇ ਮੈਂ ਕਹਿ ਸਕਦਾ ਕਿ ਕੇਜਰੀਵਾਲ ਚਾਲਾਂ ਚੱਲਣ ਦੇ ਵਿੱਚ ਕਮਾਲ ਹੈ। ਮਤਲਬ ਸਿਆਸਤ ਦੀਆਂ ਚਾਲਾਂ 'ਚ ਆਪਾਂ ਕਹਿੰਦੇ ਕਿ ਮੋਦੀ ਸਾਹਿਬ ਮੋਦੀ ਸਾਹਿਬ ਤੋਂ ਵੀ ਅੱਗੇ ਹੈ ਕੇਜਰੀਵਾਲ, ਕੋਈ ਸਾਨੀ ਨਹੀਂ ਚਾਲਾਂ ਚੱਲਣ 'ਚ। ਜਾਣੀ ਰਾਜਨੀਤੀ ਦੀ ਰਣਨੀਤੀ ਕੇਜਰੀਵਾਲ ਨੂੰ ਬਹੁਤ ਖੂਬ ਬਣਾਉਣੀ ਆਉਂਦੀ ਹੈ। ਇਹ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਰਣਨੀਤੀ ਦਾ ਇੱਕ ਹਿੱਸਾ ਹੈ ਕੇਜਰੀਵਾਲ ਸਾਹਿਬ ਦਾ। ਖੈਰ, ਇੱਕ ਸਵਾਲ ਮੈਂ ਸ਼ੁਰੂ ਚ ਕੀਤਾ ਸੀ ਕਿ ਅਸਤੀਫਾ ਦੇ ਕਿਉਂ ਰਹੇ ਨੇ, ਉਹ ਸੁਣ ਲਓ। ਮੈਨੂੰ ਜੋ ਲੱਗਦਾ, ਦੇਖੋ ਅਸਤੀਫਾ ਇਹੀ ਤਾਂ ਰਣਨੀਤੀ ਹੈ ਕਿ ਹੁਣ ਮੁੱਖ ਮੰਤਰੀ ਬਾਹਰ ਆ ਗਿਆ ਬੇਲ ਤੇ, ਕਾਹਦਾ ਮੁੱਖ ਮੰਤਰੀ? ਦਫ਼ਤਰ ਜਾ ਨਹੀਂ ਸਕਦੇ, ਸ਼ਰਤ ਲੱਗੀ ਹੈ ਸੁਪਰੀਮ ਕੋਰਟ ਦੀ ਕਿ ਤੁਸੀਂ ਦਫ਼ਤਰ ਨਹੀਂ ਜਾ ਸਕਦੇ, ਤੁਸੀਂ ਕਿਸੇ ਫਾਈਲ ਤੇ ਦਸਤਕ ਨਹੀਂ ਕਰ ਸਕਦੇ। ਮਤਲਬ ਕਿ ਨਾ ਦਫ਼ਤਰ ਜਾਣਾ, ਨਾ ਕੋਈ ਕੰਮ ਕਰ ਸਕਣਾ, ਪਾਵਰਲੈਸ ਮੁੱਖ ਮੰਤਰੀ।
ਸ਼ਕਤੀ ਬਿਲਕੁਲ ਕੋਈ ਨਹੀਂ, ਤੇ ਫਿਰ ਕਾਹਦਾ ਮੁੱਖ ਮੰਤਰੀ? ਅਸਤੀਫਾ ਦੇਣ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਮੈਨੂੰ ਫਾਇਦਾ ਕੀ ਹੈ ਫਿਰ ਇਹਦਾ, ਕਿਉਂ ਨਾ ਫਿਰ ਮੈਂ ਸ਼ਹੀਦ ਬਣਾ, ਚਾਹੇ ਚੀਚੀ ਤੇ ਜਿਹੜਾ ਹੈ ਖੂਨ ਲਾ ਕੇ ਬਣਾ। ਫਿਰ ਦੂਜਾ ਕਾਰਨ, ਪੰਜ ਮਹੀਨੇ ਰਹਿ ਗਏ, ਸਰਕਾਰ ਦੀ ਪੰਜ ਮਹੀਨੇ ਦੀ ਉਮਰ ਬਾਕੀ ਹੈ। ਜੇ ਬਿਲਕੁਲ ਨਾਰਮਲ ਤਰੀਕੇ ਨਾਲ ਸਰਕਾਰ ਚੱਲਦੀ ਹੈ ਤਾਂ ਫਰਵਰੀ ਪੱਚੀ ਚ ਵੋਟਾਂ ਪੈਣੀਆਂ ਨੇ। ਟਾਈਮ ਕਿੰਨਾ ਕੁ ਰਹਿ ਗਿਆ ਜੀ? ਕਿੰਨਾ ਕੁ ਟਾਈਮ ਰਹਿ ਗਿਆ? ਜੇ ਉਦੋਂ ਪਹਿਲਾਂ ਜਿਹੜੀ ਮੰਗ ਕੀਤੀ ਹੈ ਵੀ ਨਵੰਬਰ ਚ ਚੋਣਾਂ ਕਰਾ ਦਿਓ, ਫਿਰ ਤਾਂ ਗੱਲ ਹੀ ਕੁਛ ਨਹੀਂ, ਫਿਰ ਤਾਂ ਝਾਰਖੰਡ ਤੇ ਮਹਾਰਾਸ਼ਟਰ ਨਾਲ ਗੱਲ ਤਾਂ ਇਹ ਕੀਤੀ ਹੈ। ਵੈਸੇ ਇੱਥੇ ਮੈਨੂੰ ਇੱਕ ਟੈਕਨੀਕਲ ਪ੍ਰੋਬਲਮ ਨਜ਼ਰ ਆਉਂਦੀ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਨਵੰਬਰ ਚ ਕਰਾਉਣੀਆਂ ਨੇ ਤਾਂ ਤੁਸੀਂ ਮੈਜੋਰਟੀ ਚ ਹੋ, ਵਿਧਾਨ ਸਭਾ ਦੇ ਵਿੱਚ ਨੂੰ ਭੰਗ ਕਰਕੇ ਚੋਣਾਂ ਕਰਾਉਣ ਦੀ ਸਿਫਾਰਿਸ਼ ਕਰ ਦੂ। ਉੱਥੇ ਡਰ ਹੈ ਕਿ ਰਾਸ਼ਟਰਪਤੀ ਜਦੋਂ ਵਿਧਾਨ ਸਭਾ ਭੰਗ ਕਰਤੀ ਫਿਰ ਇਹਨਾਂ ਦੇ ਹੱਥ ਜੋ ਕੁਛ ਆ ਉਹ ਵੀ ਨਿਕਲ ਜੂ। ਇਹ ਮੁੱਖ ਮੰਤਰੀ ਵੀ ਰੱਖਣਾ ਚਾਹੁੰਦੇ ਨੇ ਆਪਦਾ, ਤੋ ਇਸ ਕਰਕੇ ਸ਼ਾਇਦ ਮੰਗ ਕਰਦੇ ਨੇ ਵੀ ਓਨਾ ਚਿਰ ਅਸੀਂ ਮੁੱਖ ਮੰਤਰੀ ਵੀ ਸਾਡਾ ਹੋਵੇ, ਚੋਣਾਂ ਕਰਾ ਲਓ ਨਵੰਬਰ 'ਚ, ਹਮਦਰਦੀ ਦੀ ਵੋਟ ਮਿਲੂ ਸਾਨੂੰ। ਸਾਡਾ ਜਿਹੜਾ ਦੇਸ਼ ਹੈ ਨਾ, ਇੱਥੇ ਦੋ ਗੱਲਾਂ ਬੜੀਆਂ ਕਮਾਲ ਹੁੰਦੀਆਂ ਨੇ। ਇੱਕ ਤਾਂ ਜਿਹੜਾ ਬੰਦਾ ਲੜਦਾ ਸ਼ਤਾਬਦੀ ਦੇ ਖਿਲਾਫ, ਜਿਹੜਾ ਬੋਲਦਾ ਹੈ, ਇਹ ਵੀ ਤਾਂ ਬੋਲਣਾ, ਕੱਲੇ ਕੱਲੇ ਦੇ ਨੰਬਰ ਦੱਸਦੇ ਸੀ, ਅੰਬਾਨੀ ਨੇ ਇੰਨਾ ਲੁੱਟ ਲਿਆ, ਉਹਨੇ ਇੰਨਾ ਲੁੱਟ ਲਿਆ। ਜਿਹੜਾ ਵੀ ਬੋਲਦਾ ਹੈ ਸ਼ਤਾਬਦੀ ਦੇ ਐਸਟੈਬਲਿਸ਼ਮੈਂਟ ਦੇ ਖਿਲਾਫ, ਉਹ ਹੀਰੋ ਬਣ ਜਾਂਦਾ ਹੈ। ਇਹ ਦੂਜਾ ਜੋ ਇਸ ਤਰ੍ਹਾਂ ਕੁਰਬਾਨੀ ਕਰਦਾ, ਤਿਆਗ ਕਰਦਾ, ਅਸਤੀਫਾ ਦਿੰਦਾ, ਉਹਨੂੰ ਵੀ ਫਾਇਦਾ ਹੁੰਦਾ ਹੈ, ਇਹ ਵੀ ਗੱਲ ਹੈ। ਸੋ ਇਸੇ ਤਰ੍ਹਾਂ ਇੱਕ ਤੀਜਾ ਵੀ ਹੈ ਸਾਡੀ ਸਿਆਸਤ 'ਚ, ਜਿਹੜਾ ਪਦ ਯਾਤਰਾ ਕਰਦਾ, ਚਾਹੇ ਅਡਾਨੀ ਰਥ ਯਾਤਰਾ ਕਰੇ, ਚਾਹੇ ਉਦੋਂ ਪਹਿਲਾਂ ਮਹਾਤਮਾ ਗਾਂਧੀ ਦਾ ਨਮਕ ਅੰਦੋਲਨ ਸੀ ਤੇ ਜਾਂ ਹੁਣ ਰਾਹੁਲ ਗਾਂਧੀ ਦੀ ਮੁਹੱਬਤ ਦੀ ਦੁਕਾਨ ਹੈ, ਇਹ ਇਹਦਾ ਵੀ ਫਾਇਦਾ ਹੁੰਦਾ। ਖੈਰ ਆਪਾਂ ਤਾਂ ਗੱਲ ਇੱਧਰ ਕਰ ਰਹੇ ਹਾਂ ਕੇਜਰੀਵਾਲ ਸਾਹਿਬ ਦੀ। ਸੋ ਪੰਜ ਮਹੀਨੇ ਦੀ ਸਰਕਾਰ ਹੋਣ ਕਰਕੇ ਮੈਨੂੰ ਲੱਗਾ ਵੀ ਹੁਣ ਕਿਉਂ ਪਾਵਰ ਹੈ ਨਹੀਂ ਸਰਕਾਰ ਦੇ ਵੀ ਪੰਜ ਮਹੀਨੇ ਨੇ, ਇਹਦੇ ਨਾਲੋਂ ਅਸਤੀਫਾ ਦੇ ਦਿਓ। ਤੀਜਾ ਹੁਣ ਲੋਕ ਇਹ ਕਹਿੰਦੇ ਸੀ ਜੀ ਕੀ ਹੈ ਵੀ ਕਿਹੜੇ ਕਹਿੰਦੇ, ਜਿਹੜੇ ਕਹਿੰਦੇ ਸੀ ਜੀ ਸਾਡੇ ਅਸੀਂ ਤਾਂ ਆਮ ਬੰਦੇ ਆ, ਰਹਿੰਦੇ ਮਹਿਲ ਚ ਨੇ, ਪੰਤਾਲੀ ਕਰੋੜ ਲਾਤਾ ਆਪਦੇ ਘਰ ਦੀ ਰੈਨੋਵੇਸ਼ਨ ਤੇ, ਉਹ ਘਰ ਪੰਦਰਾਂ ਦਿਨਾਂ ਚ ਖਾਲੀ ਕਰ ਦੇਣਾ। ਤਾਂ ਹੁਣ ਜੇ ਖਾਲੀ ਕਰਤਾ ਤਾਂ ਇਲੈਕਸ਼ਨ ਚ ਕੋਈ ਇਹ ਇਲਜ਼ਾਮ ਨਹੀਂ ਲਾਊ ਵੀ ਇਹ ਤਾਂ ਮਹਿਲ ਚ ਰਹਿੰਦਾ, ਆਮ ਘਰ ਚ ਰਹਿਣੇ ਜੀ, ਅਸੀਂ ਤਾਂ ਆਪਦੇ ਘਰ ਚ ਰਹਿਣੇ, ਛੱਡਤਾ ਦੇਖੋ ਸਾਨੂੰ ਕੋਈ ਲਾਲਚ ਨਹੀਂ। ਇਹ ਵੀ ਯਾਨੀ ਇਹ ਵੀ ਇੱਕ ਕਾਰਨ ਹੈ ਕਿ ਜਿਹੜੇ ਉਵੇਂ ਸਿਕਿਉਰਿਟੀ ਵਾਪਸ ਹੋ ਜੂਗੀ ਜੇ ਮੁੱਖ ਮੰਤਰੀ ਨੇ, ਤਾਂ ਆਮ ਆਮ ਇਨਸਾਨ ਬਣ ਜੂ, ਆਮ ਬੰਦਾ ਬਣ ਜੂ। ਤਾਂ ਇਹ ਵੀ ਇੱਕ ਕਾਰਨ ਹੈ ਕਿ ਅਸੀਂ ਨਹੀਂ ਤਾਂ ਫਿਰ ਭਾਰਤੀ ਜਨਤਾ ਪਾਰਟੀ ਕੀ ਚਾਹੁੰਦੀ ਸੀ ਵੀ ਇਹਨੂੰ ਮੁੱਖ ਮੰਤਰੀ ਵੀ ਬਣਾ ਲਓ, ਪਾਵਰ ਵੀ ਨਾ ਦਿਓ ਤੇ ਪੰਜ ਮਹੀਨੇ 'ਚ ਕੁਛ ਹੋਣਾ ਨਹੀਂ, ਅਸੀਂ ਤੇ ਚੋਣਾਂ 'ਚ ਇਲਜ਼ਾਮ ਲਾਵਾਂਗੇ। ਸੋ ਇਸ ਕਰਕੇ ਇਹਨੇ ਰਣਨੀਤੀ ਜਿਹੜੀ ਕੇਜਰੀਵਾਲ ਸਾਹਿਬ ਦੀ ਇਹ ਹੈ। ਸੋ ਅਸਤੀਫੇ ਨਾਲ ਹਮਦਰਦੀ ਦੀ ਵੋਟ ਆਉਣ ਦੀ ਵੀ ਸੰਭਾਵਨਾ ਹੈ ਵੀ ਆਹ ਦੇਖ ਲਓ, ਮੈਂ ਤਾਂ ਜੇ ਤੁਸੀਂ ਮੈਂ ਇਮਾਨਦਾਰ ਸਮਝਦੇ ਹੋ ਤਾਂ ਮੈਨੂੰ ਵੋਟ ਪਾ ਦਿਓ। ਇਹ ਵੋਟਾਂ ਲੈਣ ਦੀ ਵੀ ਗੱਲ ਹੈ। ਹੁਣ ਸਵਾਲ ਜਿਹੜਾ ਲਾਸਟ ਹੈ ਕਿ ਮੁੱਖ ਮੰਤਰੀ ਕਿਹਨੂੰ ਬਣਾਉਣਗੇ? ਕੋਈ ਵੀ ਭਰੋਸੇਯੋਗ ਬੰਦੇ ਨੂੰ ਬਣਾਇਆ ਜਾ ਸਕਦਾ, ਪਰ ਅੱਜ ਕੱਲ੍ਹ ਦੀ ਸਿਆਸਤ ਹੈ, ਕਿਹਤੇ ਵਿਸ਼ਵਾਸ ਕਰੋਗੇ? ਚੰਪਈ ਸੋਰੇਨ ਤੇ ਵਿਸ਼ਵਾਸ ਕੀਤਾ ਸੀ ਹੇਮੰਤ ਸੋਰੇਨ ਨੇ, ਔਰ ਬਾਹਰ ਆ ਕੇ ਦੇਖ ਲਿਆ, ਨਾਲ ਦੀ ਨਾਲ ਉਹ ਭਾਰਤੀ ਜਨਤਾ ਪਾਰਟੀ ਚਲਾ ਗਿਆ। ਸੋ ਗੱਲਾਂ ਤਾਂ ਇਹਨਾਂ ਨੇ ਕ- ਕਈ ਕੀਤੀ ਹੈ ਇਸ ਮਾਮਲੇ 'ਚ, ਤੁਹਾਨੂੰ ਦੱਸਿਆ ਵੀ ਇਹ ਤਾਂ ਮਾਹਰ ਹੈ ਇਸ ਗੱਲ 'ਚ। ਤੇ ਹੁਣ ਵਿਧਾਨ ਮੰਡਲ ਕਹਿੰਦੇ ਬਣਾਊਗਾ ਜੀ। ਮੈਨੂੰ ਲੱਗਦਾ ਹੈ ਵਿਧਾਨ ਮੰਡਲ 'ਚ ਦੋ ਗੱਲਾਂ ਹੋ ਸਕਦੀਆਂ ਨੇ। ਇੱਕ ਤਾਂ ਆਤਿਸ਼ੀ ਸਿੰਘ ਤੇ ਕਾਫੀ ਵਿਸ਼ਵਾਸ ਹੈ ਕੇਜਰੀਵਾਲ ਨੂੰ। ਜੋ ਝੰਡਾ ਝੁਲਾਉਣ ਦੀ ਆਈ ਸੀ ਨਾ ਪੰਦਰਾਂ ਅਗਸਤ ਨੂੰ, ਉਦੋਂ ਇਹੀ ਕਿਹਾ ਸੀ ਵੀ ਆਤਿਸ਼ੀ ਸਿੰਘ, ਔਰ ਬੋਲ ਵੀ ਆਤਿਸ਼ੀ ਸਿੰਘ ਹੀ ਜ਼ਿਆਦਾ ਰਹੀ ਸੀ ਉਸ ਤੋਂ ਬਾਅਦ। ਤੇ ਇੱਕ ਤਾਂ ਲੱਗਦਾ ਇੱਕ ਲੇਡੀ ਹੈ, ਆਤਿਸ਼ੀ ਸਿੰਘ ਹੈ, ਤੇ ਪੰਜ ਮਹੀਨੇ ਚਾਰ ਮਹੀਨੇ ਦੀ ਗੱਲ ਹੈ, ਨਹੀਂ ਕੋਈ- ਜੇ ਕਿਸੇ ਸੰਜੇ ਸਿੰਘ ਵਰਗੇ ਨੂੰ ਬਣਾਤਾ ਤਾਂ ਪਾਵਰਫੁੱਲ ਹੋ ਸਕਦਾ, ਇਹ ਵੀ ਗੱਲ ਹੋ ਸਕਦੀ ਹੈ। ਸ਼ਾਇਦ ਨਾਲੇ ਉਹ ਰਾਜ ਸਭਾ ਦਾ ਮੈਂਬਰ ਹੈ ਤੇ ਵਿਧਾਨ ਸਭਾ ਚੋਂ ਹੀ ਕਿਸੇ ਮੰਤਰੀ ਨੂੰ ਦਿੱਤਾ ਜਾ ਸਕਦਾ ਜੇ ਨੰਬਰ ਆਉਂਦਾ ਹੈ, ਲੱਗਦਾ ਤਾਂ ਆਤਿਸ਼ੀ ਸਿੰਘ ਦਾ। ਦੂਜਾ ਸੱਚਮੁੱਚ ਹੀ ਜੇ ਕੀ- ਜੇ ਸੁਨੀਤਾ ਕੇਜਰੀਵਾਲ ਨੂੰ ਬਣਾਉਣਾ ਹੈ, ਟੈਕਨੀਕਲੀ ਹੁਣ ਛੇ ਮਹੀਨੇ ਤਾਂ ਰਹਿੰਦੇ ਨਹੀਂ, ਪੰਜ ਮਹੀਨੇ ਰਹਿੰਦੇ ਨੇ, ਤੇ ਬਣਾਉਣਾ ਤਾਂ ਵਿਧਾਨ ਮੰਡਲ ਚ ਰੌਲਾ ਪਵਾ ਦਿਓ ਜੀ, ਤ- ਅਹ ਸੁਨੀਤਾ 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 ਜੀ, ਐਮਐਲਏ ਨੇ ਸਭ ਨੇ ਚੁਣ ਲਿਆ, ਉਹ ਕੁਝ ਵੀ ਹੋ ਸਕਦਾ ਹੈ। ਸੋ ਇਹ ਲੱਗਦਾ ਹੈ ਕਿ ਆਤਿਸ਼ੀ ਸਿੰਘ ਔਰ ਸੁਨੀਤਾ ਕੇਜਰੀਵਾਲ, ਸੌਰਵ ਭਾਰਦਵਾਜ, ਇਹਨਾਂ ਚੋਂ ਕਿਸੇ ਨੂੰ ਬਣਾਉਣਗੇ। ਜੋ ਵੀ ਹੋਇਆ, ਇਹ ਅਸਤੀਫੇ ਨੇ ਵੱਡੀ ਚਰਚਾ ਵੀ ਕਰਾਈ ਤੇ ਕਿਤੇ ਨਾ ਕਿਤੇ ਹਮਦਰਦੀ ਦੀ ਵੋਟ ਔਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਮੈਨੂੰ ਲੱਗਦਾ ਹੈ, ਹਾਲ ਦੀ ਘੜੀ ਮੈਨੂੰ ਲੱਗਦਾ ਹੈ ਕਿ ਇੱਕ ਮਾਸਟਰ ਸਟ੍ਰੋਕ ਤਾਂ ਇਹਨੇ ਮਾਰਤਾ ਕੇਜਰੀਵਾਲ ਨੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।